ਕਈਆਂ ਨੇ ਮੈਨੂੰ ਬੋਲਿਆ ਕਿ ਦੀਦੀ, ਜਦੋਂ ਅਸੀਂ Rose water ਬਣਾਉਂਦੇ ਆ ਤੇ ਅਸੀਂ ਜਦੋਂ ਉਹਨੂੰ ਗੁਲਾਬ ਨੂੰ ਪਾਣੀ ਦੇ ਵਿੱਚ ਪਾ ਕੇ ਉਬਾਲਦੇ ਆ ਕਿ ਉਹ ਨਾ ਕਾਲੇ ਰੰਗ ਦਾ ਪਾਣੀ ਹੋ ਜਾਂਦਾ ਆ, ਕਿ Rose water ਬਣਦਾ ਨਹੀਂ ਹੈਗਾ, ਸਾਰਾ ਖਰਾਬ ਹੋ ਜਾਂਦਾ। ਤੇ ਅੱਜ ਮੈਂ ਤੁਹਾਨੂੰ Rose water ਬਣਾਉਣਾ ਦੱਸੂੰਗੀ, ਉਹ ਵੀ ਇੰਨਾ ਸੌਖਾ ਤਰੀਕਾ, ਕੋਈ ਜ਼ਿਆਦਾ ਮਿਹਨਤ ਨਹੀਂ ਲੱਗਣੀ। ਉਹਦੇ ਲਈ ਤੁਹਾਨੂੰ ਕੀ ਚਾਹੀਦੇ? ਫਰੈਸ਼ ਫਰੈਸ਼ ਤਾਜ਼ੇ ਤਾਜ਼ੇ ਗੁਲਾਬ ਦੇ ਫੁੱਲ। ਤੇ ਕੋਈ ਇਹਦੇ ਵਿੱਚ ਮਿਹਨਤ ਨਹੀਂ ਲੱਗਣੀ ਹੈਗੀ, ਕੋਈ ਅਸੀਂ ਪਾਣੀ ਨਹੀਂ ਉਬਾਲਣਾ ਹੈਗਾ ਤੇ ਕੋਈ ਗੁਲਾਬ ਦੇ ਫੁੱਲਾਂ ਨੂੰ ਰੱਖ ਕੇ ਰਿੰਨ੍ਹਣਾ ਨਹੀਂ। ਬਹੁਤ ਹੀ ਸੌਖਾ ਜਿਹਾ ਤਰੀਕਾ ਆ। ਤੇ ਜਦੋਂ ਤੁਸੀਂ Rose water ਬਣਾਉਣਗੇ ਤੇ ਇਹਦੀ ਮਹਿਕ ਤਾਂ ਇੰਨੀ ਵਧੀਆ ਆਉਂਦੀ ਹੈ, ਤੁਸੀਂ ਕਹਿਣਗੇ ਕਿ ਅੱਜ ਤੱਕ ਅਸੀਂ Rose water ਦੇ ਵਿੱਚ ਇਦਾਂ ਦੀ ਮਹਿਕ ਤਾਂ ਦੇਖੀ ਨਹੀਂ। ਮੈਂ ਆਈ ਹਾਂ ਆਪਣੇ ਘਰ ਦੇ ਨੇੜੇ, ਜਿੱਥੇ ਕਾਫੀ ਫੁੱਲ ਬੂਟੇ ਲੱਗੇ ਹੋਏ ਆ, ਤੇ ਇੱਥੋਂ ਮੈਂ ਤੋੜਨੇ ਆ ਤਾਜ਼ੇ ਤਾਜ਼ੇ ਫਰੈਸ਼ ਗੁਲਾਬ। ਤੁਹਾਡੇ ਕੋਲ ਘੱਟੋ ਘੱਟ 15-20 ਗੁਲਾਬ ਦੇ ਫੁੱਲ ਹੋਣੇ ਚਾਹੀਦੇ ਆ। ਗੁਲਾਬ ਦੇ ਫੁੱਲ ਪਿੰਕ ਕਲਰ ਦੇ ਹੋਣ, ਤੁਸੀਂ ਮੁਰਝਾਏ ਫੁੱਲ ਨਹੀਂ ਤੋੜਨੇ। ਫੁੱਲ ਤੋੜ ਕੇ ਮੈਂ ਆ ਗਈ ਹਾਂ ਆਪਣੇ ਘਰ ਵਾਪਸ। ਮੈਂ ਲੈ ਕੇ ਆਂਦੇ ਆ 15-16 ਫੁੱਲ ਗੁਲਾਬ ਦੇ ਤੋੜ ਕੇ। ਸਭ ਤੋਂ ਪਹਿਲਾਂ ਤੁਸੀਂ ਇੱਕ ਬਰਤਨ ਲੈ ਲੈਣਾ, ਜਿਸ ਦੇ ਵਿੱਚ ਤੁਸੀਂ ਗੁਲਾਬ ਦੇ ਫੁੱਲ ਡੋਬ ਕੇ ਰੱਖਣੇ। ਤੇ ਤੁਸੀਂ ਪਾਣਾ ਬਰਤਨ ਦੇ ਵਿੱਚ ਇੱਕ ਗਲਾਸ ਪਾਣੀ ਦਾ, ਗੁਣਗੁਣਾ ਪਾਣੀ ਹੋਵੇ, ਨਾ ਜ਼ਿਆਦਾ ਗਰਮ ਨਾ ਜ਼ਿਆਦਾ ਠੰਡਾ। ਤੇ ਜਿਹੜੇ ਫੁੱਲ ਮੈਂ ਤੋੜ ਕੇ ਲੈ ਕੇ ਆਈ ਆ, ਉਹਨਾਂ ਸਾਰਿਆਂ ਨੂੰ ਮੈਂ ਪਲੇਟ ਦੇ ਵਿੱਚ ਕੱਢ ਲਏ ਆ। ਖੁਸ਼ਬੂ ਬਹੁਤ ਘੈਂਟ ਆਂਦੀ ਪਈ ਫੁੱਲਾਂ ਦੀ। ਤੇ ਫੁੱਲਾਂ ਦੀਆਂ ਪੱਤੀਆਂ ਅਲੱਗ-ਅਲੱਗ ਕਰ ਲੈਣੀਆਂ ਸਾਰੀਆਂ। ਮੈਂ ਵੀ ਸਾਰੇ ਫੁੱਲਾਂ ਦੀਆਂ ਪੱਤੀਆਂ ਅਲੱਗ ਕਰ ਲਈਆਂ, ਜੋ ਨਾਲ ਪੱਤੇ ਸੀਗੇ ਉਹ ਸਾਰੇ ਬਾਹਰ ਕੱਢ ਦੇਣੇ। ਤੇ ਉਸ ਤੋਂ ਬਾਅਦ ਮੈਂ ਸਾਰੇ ਫੁੱਲ ਦੀਆਂ ਪੱਤੀਆਂ ਜੋ ਅਲੱਗ ਕੀਤੀਆਂ ਸੀਗੀਆਂ, ਉਹਨਾਂ ਨੂੰ ਮੈਂ ਜੋ ਗੁਨਗੁਨਾ ਪਾਣੀ ਰੱਖਿਆ ਸੀ ਉਸ ਦੇ ਵਿੱਚ ਪਾ ਦਿੱਤਾ। ਬਰਤਨ ਤੁਸੀਂ ਇਦਾਂ ਦਾ ਲੈਣਾ ਹੈ ਕਿ ਜਿਸ ਦੇ ਵਿੱਚ ਨਾ ਗੁਲਾਬ ਦੀ ਜੋ ਪੱਤੀਆਂ ਹੈ ਉਹ ਪਾਣੀ ਦੇ ਵਿੱਚ ਡੁੱਬ ਜਾਣ, ਕਿ ਉਹ ਉੱਪਰ ਨਾ ਤੈਰਦੀ ਰਹਿਣ ਪਾਣੀ ਦੇ ਵਿੱਚ। ਸਾਰੀ ਪੱਤੀਆਂ ਮੈਂ ਪਾ ਦਿੱਤੀਆਂ ਜੱਗ ਦੇ ਵਿੱਚ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਇੱਕ ਚਮਚ ਦੀ ਮਦਦ ਨਾਲ ਮੈਂ ਪਾਣੀ ਦੇ ਵਿੱਚ ਡੋਬ ਦਿੱਤਾ, ਤਾਂ ਕਿ ਕੋਈ ਵੀ ਪੱਤੀ ਪਾਣੀ ਦੇ ਉੱਤੇ ਨਾ ਤੈਰੇ। ਤੇ ਜੇ ਤੁਸੀਂ ਇੱਕ ਵਾਰ ਇਹ Rose water ਟਰਾਈ ਕਰ ਲਿਆ ਨਾ, ਤੁਸੀਂ ਹਮੇਸ਼ਾ ਆਪਣੇ ਆਪ ਘਰ ਦੇ ਵਿੱਚ ਬਣਾਇਆ ਕਰਨਗੇ, ਕਦੇ ਵੀ ਤੁਹਾਨੂੰ ਮਾਰਕੀਟ ਤੋਂ ਲੈਣ ਦੀ ਲੋੜ ਨਹੀਂ ਪੈਣੀ। ਇਸ ਤਰ੍ਹਾਂ ਤੁਸੀਂ ਜੱਗ ਦੇ ਵਿੱਚ ਸਾਰੀ ਪੱਤੀਆਂ ਡੋਬ ਕੇ ਰੱਖ ਦੇਣੀਆਂ ਪਾਣੀ ਦੇ ਵਿੱਚ। ਇਹ ਮੈਂ ਮਾਰਨਿੰਗ ਦੇ ਵਿੱਚ ਪਾਣੀ 'ਚ ਡੋਬ ਦਿੱਤੀਆਂ ਸੀ ਘੱਟੋ ਘੱਟ 4-5 ਘੰਟੇ ਲਈ। ਤੇ ਮੇਰੇ ਕੋਲ ਇਹ ਜੋ ਮੈਂ ਇੱਕ ਮਾਰਕੀਟ 'ਚੋਂ ਲਿਆ ਹੋਇਆ ਸੀ ਗੁਲਾਬ ਜਲ ਦੀ ਬੋਤਲ ਤੇ ਇੱਕ ਮੈਂ ਬਣਾਈ ਹੋਈ ਆ ਘਰ। ਪਹਿਲਾਂ ਤਾਂ ਤੁਸੀਂ ਕਲਰ ਚੈੱਕ ਕਰੋ, ਡੱਬੀ ਦੇ ਵਿੱਚ ਕਲਰ ਚੈੱਕ ਕਰੋ, ਜਿਹੜਾ ਕਿ ਹੈਗਾ ਮਾਰਕੀਟ ਵਾਲਾ ਗੁਲਾਬ ਜਲ। ਉਸ ਤੋਂ ਬਾਅਦ ਜੱਗ ਦੇ ਵਿੱਚ ਪੱਤੀਆਂ ਜੋ ਬਾਹਰ ਕੱਢ ਲੈਣੀਆਂ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਨਿਚੋੜ ਦੇਣਾ ਤੇ ਪੱਤੀਆਂ ਕਰ ਦੇਣੀਆਂ ਪਾਣੀ ਚੋਂ ਅਲੱਗ। ਫਿਰ ਇੱਕ ਛਾਨਣੀ ਦੀ ਮਦਦ ਦੇ ਨਾਲ ਮੈਂ ਸਾਰਾ ਜੋ ਗੁਲਾਬ ਜਲ ਦਾ ਪਾਣੀ ਆ, ਉਹਨੂੰ ਮੈਂ ਇੱਕ ਪਾਸੇ ਗਲਾਸ ਦੇ ਵਿੱਚ ਕੱਢ ਲਿਆ ਛਾਨਣੀ ਦੇ ਨਾਲ ਛਾਣ ਕੇ। ਹੁਣ ਤੁਸੀਂ ਗੁਲਾਬ ਜਲ ਦਾ ਕਲਰ ਚੈੱਕ ਕਰਿਓ ਤੇ ਮਹਿਕ ਤਾਂ ਇਹਦੀ ਇੰਨੀ ਵਧੀਆ ਆਂਦੀ ਪਈ ਨਾ ਕਿ ਸਾਰੇ ਰੂਮ ਦੇ ਵਿੱਚ ਨਾ ਗੁਲਾਬ ਜਲ ਦੀ ਮਹਿਕ ਹੋਈ ਸੀ, ਜਿੱਦਾਂ ਅਸੀਂ ਗੁਲਾਬਾਂ ਦੇ ਬਾਗ ਦੇ ਵਿੱਚ ਬੈਠੇ ਹੁੰਦੇ ਆ। ਇਹ ਤਰੀਕਾ ਮੈਂ ਕਈ ਵਾਰ ਆਪਣੀ ਸਹੇਲੀਆਂ ਨੂੰ ਦੱਸਿਆ, ਮੈਂ ਕਿਹਾ ਚਲੋ ਅੱਜ ਵੀਡੀਓ ਬਣਾ ਕੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ। ਉਹ ਕੀ ਕਰਦੀਆਂ ਸੀ, ਇਹ ਗੁਲਾਬ ਦੇ ਫੁੱਲ ਨੂੰ ਪਾਣੀ ਦੇ ਵਿੱਚ ਉਬਾਲ ਦਿੰਦੀਆਂ ਸੀ, ਜਿਹਦੇ ਕਰਕੇ ਨਾ ਉਹ ਸਾਰਾ ਪਾਣੀ ਕਾਲੇ ਰੰਗ ਦਾ ਹੋ ਜਾਂਦਾ ਤੇ ਉਹ ਕਿਸੇ ਕੰਮ ਨਹੀਂ ਆਂਦਾ। ਮੈਂ ਜੋ ਮਾਰਕੀਟ ਚੋਂ ਗੁਲਾਬ ਜਲ ਲਿਆ ਸੀ, ਉਹਨੂੰ ਸਾਰੇ ਨੂੰ ਡੋਲ੍ਹ ਦਿੱਤਾ ਵੇਸਟ ਦੇ ਵਿੱਚ ਤੇ ਹੁਣ ਜੋ ਘਰ ਦਾ ਬਣਾਇਆ ਉਹ ਸ਼ੀਸ਼ੀ ਭਰ ਕੇ ਰੱਖ ਲੈਣੀ। ਇਹ ਕਾਫੀ ਟਾਈਮ ਚੱਲਣਾ, ਨਾ ਖਰਾਬ ਹੋਣਾ। ਤੁਸੀਂ ਪਹਿਲਾਂ ਇਹ ਤਰੀਕਾ ਟਰਾਈ ਕਰਿਓ, ਫਿਰ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਤੁਹਾਨੂੰ ਇਹ ਤਰੀਕਾ ਕਿੱਦਾਂ ਲੱਗਿਆ। ਨਾਲ ਦੇ ਨਾਲ ਵੀਡੀਓ ਕਰ ਦਿਓ ਸ਼ੇਅਰ, ਲਾਈਕ ਤੇ ਕਮੈਂਟ।